ਆ ਦਿੱਲੀ ਵਾਲੇ ਝਾੜੂ ਵਾਲੇ ਨੇ ਤੇ ਕੇਜਰੀਵਾਲ ਨੇ ਆ 6 ਮਹੀਨੇ ਦੇਖ ਲਓ, ਬੋਰੀ ਬਿਸਤਰਾ ਲਪੇਟ ਕੇ ਨੇ ਤਾਂ ਚਲੇ ਜਾਣਾ ਰਾਜਸਥਾਨ ਨੂੰ। ਇੱਥੇ ਉਹ ਕੱਲਾ ਲੁੱਟਣ ਆਉਂਦੇ ਆ। ਜੇ ਵਾਪਸ ਪੰਜਾਬ 'ਚ ਸ਼ਾਂਤੀ ਲੈ ਕੇ ਆਉਣੀ ਹੈ, ਵਾਪਸ ਤਰੱਕੀ ਲੈ ਕੇ ਆਉਣੀ ਹੈ, ਵਾਪਸ ਤੁਹਾਨੂੰ ਆਟਾ, ਦਾਲ, ਸ਼ਗਨ, ਪੈਨਸ਼ਨਾਂ, ਸਾਰੀਆਂ ਚੀਜ਼ਾਂ ਲਾਗੂ ਕਰਾਉਣੀਆਂ, ਤਾਂ ਆਪਣੇ ਕੋਲ ਇੱਕੋ ਹੀ ਗੱਲ ਹੈ, ਤੱਕੜੀ ਚੋਣ ਨਿਸ਼ਾਨ ਹੈ।
ਚੋਣਾਂ ਨੂੰ ਲੈ ਕੇ ਲੀਡਰਾਂ ਦੀਆਂ ਸਰਗਰਮੀਆਂ ਬਹੁਤ ਜ਼ਿਆਦਾ ਸਿਖਰਾਂ ਤੇ ਨੇ। ਸੁਖਬੀਰ ਬਾਦਲ ਨੇ ਆਮ ਆਦਮੀ ਪਾਰਟੀ ਤੇ ਤਿੱਖੇ ਨਿਸ਼ਾਨੇ ਵਿੰਨੇ ਨੇ ਤੇ ਉੱਥੇ ਹੀ ਸੁਖਬੀਰ ਬਾਦਲ ਦੇ ਵੱਲੋਂ ਆਮ ਆਦਮੀ ਪਾਰਟੀ ਤੇ ਸ਼ਬਦੀ ਵਾਰ ਕਰਦਿਆਂ ਉਹਨਾਂ ਨੇ ਕਿਹਾ ਕਿ ਅੰਮ੍ਰਿਤਸਰ ਨੂੰ ਇੰਨਾ ਵਧੀਆ ਸਜਿਆ ਸੀ ਤੇ ਹੁਣ ਸਾਰੀਆਂ ਸੜਕਾਂ ਟੁੱਟ ਗਈਆਂ ਨੇ, ਹੁਣ ਇਹਨਾਂ ਨੂੰ ਕੋਈ ਪੁੱਛਦਾ ਨਹੀਂ ਤੇ ਆਮ ਆਦਮੀ ਪਾਰਟੀ ਵਾਲਿਆਂ ਨੇ ਜਿਹੜੇ ਬੂਟੇ ਲਾਏ ਹੋਏ ਸੀ ਉਹਨਾਂ 'ਚ ਕਦੇ ਜਿਹੜਾ ਪਾਣੀ ਵੀ ਨਹੀਂ ਪਾਇਆ। ਜੇਕਰ ਤੁਸੀਂ ਸਾਰੀਆਂ ਚੀਜ਼ਾਂ ਵਾਪਸ ਕਰਾਉਣਾ ਚਾਹੁੰਦੇ ਹੋ, ਯਾਨੀ ਕਿ ਆਟਾ ਦਾਲ ਸਕੀਮਾਂ, ਜੋ ਕਿ ਅਕਾਲੀ ਦਲ ਦੇ ਸਮੇਂ ਸਾਰੀਆਂ ਸਕੀਮਾਂ ਜਿਹੜੀਆਂ ਅਕਾਲੀ ਦਲ ਦੇ ਵੱਲੋਂ ਲੋਕਾਂ ਨੂੰ ਦਿੱਤੀਆਂ ਜਾਂਦੀਆਂ ਸੀ, ਜੇਕਰ ਤੁਸੀਂ ਉਹ ਵਾਪਸ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਮੁੜ ਤੋਂ ਜਿਹੜਾ ਤੱਕੜੀ ਨੂੰ ਵਾਪਸ ਲੈ ਕੇ ਆਓ। ਪਰ ਆਮ ਆਦਮੀ ਪਾਰਟੀ ਨੇ ਸਾਰਾ ਕੁਝ ਹੀ ਜਿਹੜਾ ਉਹ ਬੰਦ ਕਰ ਦਿੱਤਾ। ਪਰ ਜੇਕਰ ਤੁਸੀਂ ਸਾਰਾ ਕੁਝ ਵਾਪਸ ਲੈ ਕੇ ਆਉਣਾ ਤਾਂ ਇੱਕ ਵਾਰ ਮੁੜ ਤੋਂ ਜਿਹੜਾ ਤੱਕੜੀ ਨੂੰ ਵਾਪਸ ਲੈ ਕੇ ਆਓ। ਤਾਂ ਇਹ ਸ਼ਬਦਾਂ ਦਾ ਪ੍ਰਗਟਾਵਾ ਸੁਖਬੀਰ ਬਾਦਲ ਦੇ ਵੱਲੋਂ ਕੀਤਾ ਗਿਆ ਹੈ।
ਆਟਾ ਦਾਲ ਕੌਣ, ਨੀਲਾ ਕਾਰਡ ਬਣਾ ਕੇ ਆਟਾ ਦਾਲ ਕੌਣ ਦਿੰਦਾ ਸੀ?
ਬਾਦਲ ਸਾਹਿਬ।
ਬਾਦਲ ਸਾਹਿਬ ਦਿੰਦੇ ਸੀ। ਸ਼ਗਨ ਵੀ ਬਾਦਲ ਸਾਹਿਬ, ਪੈਨਸ਼ਨਾਂ ਵੀ ਬਾਦਲ ਸਾਹਿਬ, ਐਸਸੀ ਪਰਿਵਾਰਾਂ ਨੂੰ ਮੁਫਤ ਤੇ 200 ਯੂਨਿਟ, 300 ਯੂਨਿਟ ਬਿਜਲੀ ਦੇ ਅਸੀਂ ਮੁਫਤ ਦਿੰਦੇ ਸੀ। ਤੇ ਉਦੋਂ ਤਾਂ ਤੁਹਾਡੀ ਕੁੰਡੀਆਂ ਵੀ ਲਾ ਲੈਂਦੇ ਸੀ, ਤੁਸੀਂ ਕਿਹੜਾ ਪੁੱਛਦਾ ਸੀ ਕੋਈ? ਠੀਕ ਹੈ, ਹੁਣ ਤਾਂ ਮਗਰ ਪੈ ਜਾਂਦੇ ਨਾ, ਹੁਣ ਤਾਂ ਹੰਬਲਾ। ਮਾਝੇ ਵਾਲੇ ਤਾਂ ਮੈਂ ਦੇਖਿਆ ਜਦੋਂ ਮੈਂ ਮਹਿਕਮੇ ਕੋਲੇ ਸੀ, ਉਹ ਕਹਿੰਦੇ ਜੀ, ਮਹਿਕਮੇ ਵਾਲੇ ਕਹਿੰਦੇ ਜੀ 30-40% ਤਾਂ ਸਿੱਧੀ ਲਈ ਬੈਠੇ। ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਗਰੀਬ ਬੰਦਾ।
ਚਿੱਪ ਵਾਲੀ ਮੀਟਰ ਲਾਈ ਜਾਂਦੇ।
ਤੁਸੀਂ ਅੱਜ ਜਿਹੜੇ ਸਭ ਤੋਂ ਵੱਡਾ ਪਾਪ ਕੀਤਾ ਨਾ ਕਾਂਗਰਸ ਨੇ ਤੇ ਹੁਣ ਝਾੜੂ ਵਾਲੇ ਨੇ, ਜਿਹੜੇ ਅਸੀਂ ਐਸਸੀ ਬੱਚਿਆਂ ਨੂੰ ਮੁਫਤ ਪੜ੍ਹਾਉਂਦੇ ਸੀ ਕਾਲਜਾਂ 'ਚ ਤੇ ਸਕੂਲਾਂ 'ਚ, ਸਕਾਲਰਸ਼ਿਪ ਸੀ, ਮੈਂ 700 ਕਰੋੜ ਰੁਪਇਆ ਸਾਲ ਦਾ ਅਸੀਂ ਦਿੰਦੇ ਸਕਾਲਰਸ਼ਿਪ, ਬੰਦ ਕਰਤੀ। ਜੇ ਗਰੀਬਾਂ ਦੇ ਬੱਚੇ ਨਹੀਂ ਪੜ੍ਹਨਗੇ ਤੇ ਫਿਰ ਅੱਗੇ ਕਿਵੇਂ ਵਧਣਗੇ? ਹੁਣ ਸਾਰਾ ਕੁਝ ਬੰਦ ਹੈ ਨਾ,
ਬੰਦ ਆ ਜੀ, ਬੰਦ ਆ।
ਨਾ ਆਟਾ ਦਾਲ, ਨਾ ਸ਼ਗਨ, ਨਾ ਪੈਨਸ਼ਨ।
ਬੰਦ, 5 ਕਿਲੋ।
ਆ ਉਹ ਜਿਹੜੀ 5 ਕਿਲੋ ਵਾਲੀ ਵੀ ਨਾ, ਉਹਨੇ ਉਹ ਵੀ ਦਿੱਲੀ ਆਉਂਦੀ ਸੀ, ਇਹਨਾਂ ਨੇ ਕੁਝ ਨਹੀਂ ਕੀਤਾ।
ਉਹ ਵੀ ਬੰਦ ਆ।
ਅਸੀਂ ਤਾਂ ਮੈਡੀਕਲ ਕਾਰਡ ਵੀ ਬਣਾਇਆ ਸੀ ਕਿ ਇਲਾਜ ਲੂਜ ਕਰਾ ਲਓ, ਪਰ ਸਾਰਾ ਕੁਝ ਹੀ ਬੰਦ। ਮੈਨੂੰ ਯਾਦ ਹੈ ਪਿੰਡਾਂ 'ਚ ਅਸੀਂ ਮੁੰਡਿਆਂ ਨੂੰ ਜਿੰਮ, ਖੇਡਾਂ ਦਾ ਸਮਾਨ ਜੋ ਜੋ ਕਹੀ ਜਾਂਦੇ ਦਿੰਦੇ ਸੀ। ਵਰਲਡ ਕੱਪ ਕਬੱਡੀ ਕਰਾਉਂਦਾ ਹੁੰਦਾ ਸੀ ਮੈਂ, ਖੇਡਾਂ ਦੀ, ਪਿੰਡਾਂ ਦੀ ਖੇਡ ਸੀ। ਲੋਕਾਂ ਨੂੰ ਚਾਅ ਚੜ੍ਹ ਜਾਂਦਾ ਸੀ। ਜਿਹੜੇ ਪਿੰਡਾਂ ਵਾਲੇ ਬੰਦੇ ਹੁਣ ਆਪਣੀ ਨੌਕਰੀਆਂ ਕਰਨ ਲੱਗ ਗਏ, ਕਬੱਡੀ ਕਰਕੇ ਹੀ ਪੈਸੇ ਕਮਾਉਣ ਲੱਗ ਗਏ।
ਪਸ਼ੂ ਮੇਲੇ ਕਰਾਉਂਦਾ ਸੀ ਕਿ ਲੋਕੀ ਵਧੀਆ ਪਸ਼ੂ ਰੱਖਣ ਲੱਗ ਗਏ, ਇਨਾਮ ਲੈਣ ਲੱਗ ਗਏ। ਅਸੀਂ ਤਕਰੀਬਨ 2.5 ਲੱਖ ਨੌਕਰੀਆਂ ਸਰਕਾਰੀ ਦਿੱਤੀਆਂ ਸੀ ਤੇ ਮੈਂ ਕਾਨੂੰਨ ਬਦਲ ਦਿੱਤਾ ਸੀ। ਮੈਂ ਕਿਹਾ ਇਕੱਲੇ ਪੰਜਾਬ ਦੇ ਬੱਚਿਆਂ ਨੂੰ ਨੌਕਰੀ ਮਿਲੂਗੀ ਸਰਕਾਰੀ। ਤੇ ਉਹ ਇਹਨਾਂ ਨੇ ਕੀ ਕੀਤਾ, ਝਾੜੂ ਵਾਲੇ ਨੇ ਆ ਕੇ ਇਹਨਾਂ ਨੇ ਮੇਰਾ ਕਾਨੂੰਨ ਬਣਾਇਆ ਹੀ ਤੋੜਤਾ। ਹੁਣ ਕਹਿੰਦੇ ਆ ਹਿੰਦੁਸਤਾਨ 'ਚ ਕੋਈ ਮਰਜ਼ੀ ਲੈ ਲੈ ਨੌਕਰੀ ਪੰਜਾਬ ਦੇ ਵਿੱਚ। ਹੁਣ ਹੋਇਆ ਕੀ ਹੈ, ਕਿਉਂਕਿ ਇਹਨਾਂ ਨੇ ਇਲੈਕਸ਼ਨ ਲੜਨਾ ਹਰਿਆਣੇ 'ਚ ਵੀ, ਰਾਜਸਥਾਨ 'ਚ ਵੀ। ਉੱਥੇ ਜਾ ਕੇ ਕਹਿੰਦੇ ਅਸੀਂ ਪੰਜਾਬ ਤੁਹਾਨੂੰ ਨੌਕਰੀਆਂ ਦੇਵਾਂਗੇ। ਤੇ ਜਿੰਨੀਆਂ ਵੀ ਨੌਕਰੀਆਂ ਉਹਨਾਂ ਨੇ 20-25 ਹਜ਼ਾਰ ਕੋਈ ਆਪਣੇ ਸਰਕਾਰ ਨੇ ਦਿੱਤੀ ਹੈ, ਅੱਧੀਆਂ ਬਾਹਰ ਦੇ ਲੋਕ, ਬੰਦੇ ਬਾਹਰ ਦੇ ਆ। ਆਹ ਤਾਂ ਹਾਲਾਤ ਆਪਣੇ। ਦੇਖੋ ਬਾਪੂ ਬਾਦਲ ਨੇ ਕਿੰਨੀ ਸੇਵਾ ਕੀਤੀ। ਆਪਾਂ ਤਾਂ ਕਹਿ, ਜਿਹੜੇ ਨਵੇਂ ਮੁੰਡੇ ਨਾ, ਇਹਨਾਂ ਨੂੰ ਪਤਾ ਨਹੀਂ, ਪਹਿਲੇ ਆ ਬੰਬੀਆਂ ਦੇ ਬਿੱਲ ਲੱਗਦੇ ਹੁੰਦੇ ਬਿਜਲੀ ਦੇ। ਹਾਂ ਬਜ਼ੁਰਗੋ, ਗੱਲ ਸਹੀ ਹੈ ਨਾ? ਸਮਝ ਲਓ ਤੁਹਾਡੀ ਬਾਪੂ ਬਾਦਲ ਨੇ ਪੈਨਸ਼ਨ ਹੀ ਲਾਤੀ ਜਿਹੜਾ ਮੁਫਤ ਕਰਤਾ ਹੈ। ਤੇ ਜਿੰਨੇ ਵੀ ਆਪਣੇ ਟਿਊਬਵੈੱਲ ਕਨੈਕਸ਼ਨ ਆਇਆ ਹੈ, ਬੰਬੀਆਂ ਦੇ ਕਨੈਕਸ਼ਨ ਆਇਆ ਹੈ, 90% ਅਕਾਲੀ ਸਰਕਾਰਾਂ ਨੇ ਦਿੱਤੇ ਹੈ। ਆ ਪਿਛਲੀ ਵਾਰ ਆਪਣੀ ਸਰਕਾਰ ਸੀ, 2 ਲੱਖ ਤਾਂ ਮੈਂ ਹੀ ਇਕੱਲੇ ਵੰਡੇ ਸੀ ਪੰਜਾਬ 'ਚ, ਸਾਰੇ ਵਰਕਰਾਂ ਨੂੰ ਮੈਂ ਇਕੱਲਾ ਲਓ। ਹੁਣ ਜਦੋਂ ਦੇ ਗਏ ਆ, ਅੱਜ ਕਹਿੰਦੇ 15 ਲੱਖ ਦਾ ਹੈ, ਜੇ ਕਿਤੇ ਲੈਣਾ ਹੋਵੇ ਕਨੈਕਸ਼ਨ। ਆ ਜਿਹੜੇ ਤੁਹਾਡੇ ਪਹਿਲੇ ਟਰੈਕਟਰ ਹੁੰਦਾ ਸੀ ਨਾ, ਪੁਰਾਣੇ ਬਜ਼ੁਰਗ ਤਾਂ ਜਾਣਦੇ ਆ, ਟਰੈਕਟਰਾਂ ਤੇ ਟੈਕਸ ਲੱਗਦਾ ਹੁੰਦਾ ਸੀ। ਬਾਪੂ ਬਾਦਲ ਪਹਿਲੀ ਵਾਰ ਆਏ, ਬਾਦਲ ਸਾਹਿਬ ਵੱਡੇ, ਤੇ ਉਹਨਾਂ ਨੇ ਕਿਹਾ ਕਿ ਆ ਟਰੱਕ ਜੱਟ ਦਾ ਗੱਡਾ ਹੈ, ਕੋਈ ਟੈਕਸ ਨਹੀਂ ਲੱਗੂਗਾ। ਪਹਿਲੇ ਐਸਸੀ ਪਰਿਵਾਰਾਂ ਦੇ ਸਰਕਾਰੀ ਖਰਚੇ ਤੇ ਧਰਮਸ਼ਾਲਾ ਨਹੀਂ ਬਣਦੀਆਂ ਹੁੰਦੀਆਂ ਸੀ। ਆ ਕਾਨੂੰਨ ਪਹਿਲੀ ਵਾਰ ਬਾਦਲ ਸਾਹਿਬ ਲੈ ਕੇ ਆਏ ਕਿ ਸਰਕਾਰੀ ਖਰਚ ਤੇ ਹਰ ਪਿੰਡ 'ਚ ਐਸਸੀ ਪਰਿਵਾਰਾਂ ਵਾਸਤੇ ਧਰਮਸ਼ਾਲਾ ਬਣਾਉਣੀ ਚਾਹੀਦੀ ਹੈ। ਉਹ ਬਣਾਉਣੀ ਸ਼ੁਰੂ ਕੀਤੀ। ਦੂਜੇ ਸੂਬਿਆਂ 'ਚ ਨਹੀਂ ਹੈ। ਪਰ ਹੌਲੀ ਹੌਲੀ ਤੁਸੀਂ ਦੇਖ ਲਿਆ ਤੇ ਰੁੱਕ ਕੇ ਜਦੋਂ ਦੀ ਸਰਕਾਰ ਗਈ ਹੈ, ਮੈਨੂੰ ਲੱਗਦਾ ਇੱਕ ਇੱਟ ਨਹੀਂ ਲੱਗੀ ਉਹਦੇ ਬਾਅਦ। ਵੱਡੇ ਬਾਦਲ ਸਾਹਿਬ ਸੰਗਤ ਦਰਸ਼ਨ ਕਰਦੇ ਸੀ, ਤੁਹਾਡੇ ਵਿੱਚ ਬਹਿੰਦੇ ਸੀ। ਹੁਣ ਆ ਭਗਵੰਤ ਮਾਨ ਕਹਿੰਦਾ ਮੈਂ ਆਮ ਆਦਮੀ ਦਾ ਸਰਕਾਰ ਹੈ, ਦਿਖਾਈ ਨਹੀਂ ਦਿੱਤਾ। ਕਿਉਂਕਿ ਆਮ ਆਦਮੀ ਨਹੀਂ ਆ, ਲੁਟੇਰੇ ਆ, ਨਾਂ ਰੱਖ ਲਿਆ ਨਾ ਹੀ ਬੜੀ ਸ਼ਰਾਰਤ ਨਾਲ ਆਮ ਆਦਮੀ, ਲੋਕਾਂ ਨੂੰ ਗੁੰਮਰਾਹ ਕਰਨ ਵਾਸਤੇ ਹੈ। ਸਾਰੇ ਠੱਗ ਜਿਹੜੇ ਇਕੱਠੇ ਹੋਏ। ਸਹੀ ਮਾਇਨੇ ਤੇ ਮੈਂ ਤੁਹਾਨੂੰ ਦੱਸਦਾ ਜੋ ਹਾਲਾਤ ਬਣ ਗਏ, ਜੇ ਆਪਾਂ ਪੰਜਾਬ ਨੂੰ ਨਾ ਬਚਾਇਆ ਨਾ, ਤੇ ਮਾਝੇ ਵਾਲੇ ਤੁਹਾਡੇ ਤੇ ਸਾਨੂੰ ਆਸ ਹੈ। ਜੇ ਨਾ ਬਚਾਇਆ ਤੇ ਆਪਾਂ ਨਾ ਇਹਨਾਂ ਨੂੰ ਭਜਾਇਆ ਤੇ ਨਾ ਆਪਾਂ ਨੂੰ ਹਰਾਇਆ, ਬੁਰਾ ਹਾਲ ਹੋ ਜਾਊਗਾ। ਅੱਜ ਜਿਹੜੇ ਨਸ਼ੇ ਘਰ ਘਰ ਫੈਲ ਗਏ, ਉਹਦਾ ਵੱਡਾ ਕਾਰਨ ਦੱਸਾਂ ਕੀ ਹੈ? ਮੈਂ ਪੁਲਿਸ ਵਾਲਿਆਂ ਨੂੰ ਬੁਲਾਇਆ, ਮੈਂ ਕਿਹਾ ਤੂੰ ਨਸ਼ੇ ਕਿਉਂ ਇੰਨੇ ਜ਼ਿਆਦੇ ਹੈ? ਉਹ ਕਹਿੰਦੇ ਜੀ ਅਸੀਂ ਕੀ ਕਰੀਏ, ਸਾਨੂੰ ਫੜਨ ਹੀ ਨਹੀਂ ਦਿੰਦੇ। ਜਿਹਨੂੰ ਫੜਦੇ ਆ ਝਾੜੂ ਵਾਲੇ ਆ ਜਾਂਦੇ ਕਿ ਨਹੀਂ ਆ ਮੈਨੂੰ ਮਹੀਨਾ ਦਿੰਦਾ, ਇਸ ਕਰਕੇ ਇਹਨੂੰ ਛੱਡ ਦਿਓ। ਇਹਨਾਂ ਦੇ ਜਿਹੜੇ ਐਮਐਲਏ ਆ, ਲੀਡਰ ਆ, ਮਹੀਨਾ ਲਈ ਜਾਂਦੇ, ਕਿਸੇ ਤੋਂ 5 ਲੱਖ ਨਸ਼ੇ ਵੇਚਣ ਵਾਲਿਆਂ ਤੋਂ ਕੋਈ 10 ਲੱਖ ਲਈ ਜਾਂਦੇ ਤੇ ਖੁੱਲ੍ਹਾ ਛੁੱਟੀ ਕੀਤੀ ਹੈ, ਕਿਉਂਕਿ ਇਹਨਾਂ ਨੂੰ ਪਤਾ ਸੀ ਅੱਗੇ ਤੋਂ ਆਉਣਾ ਨਹੀਂ। ਇੱਕ ਡਿਵੈਲਪਮੈਂਟ ਨਹੀਂ ਹੋਈ। ਤੁਸੀਂ ਅੱਜ ਤਰਨਤਾਰਨ ਹਲਕੇ ਦੇ ਹੋ, ਤੁਸੀਂ ਪੰਜਾਬ 'ਚ ਕਿਤੇ ਵੀ ਚਲੇ ਜਾਓ, ਜੋ ਕੁਝ ਵੀ ਬਣਿਆ ਦੇਖੋਗੇ ਉਦੋਂ ਹੀ ਬਣਿਆ ਹੋਊਗਾ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ। ਜਿੰਨੀਆਂ ਕੱਸੀਆਂ, ਕਿੰਨੇ ਡੈਮ ਹੈ, ਜਿੰਨੇ ਪਾਵਰ ਪਲਾਂਟ ਹੈ, ਜਿੰਨੀਆਂ ਸੜਕਾਂ ਹੈ, ਸਾਰਾ ਤੁਸੀਂ ਦੇਖੋ। ਦਰਬਾਰ ਸਾਹਿਬ ਦੇ ਬਾਅਦ ਮੈਂ ਉਹ ਬਣਾਇਆ ਸੀ ਵਿਰਾਸਤ ਮਾਰਗ, ਅੱਜ ਕੀ ਹਾਲਾਤ ਕਰਤਾ ਉਹਦੇ। ਸ਼੍ਰੀ ਅੰਮ੍ਰਿਤਸਰ ਸਾਹਿਬ ਨੂੰ ਅਸੀਂ ਬੜਾ ਵਧੀਆ ਸਜਾਇਆ ਸੀ, ਸਾਰੀਆਂ ਸੜਕਾਂ ਸੁੜਕਾਂ ਟੁੱਟ ਗਈਆਂ, ਕੋਈ ਪੁੱਛਦਾ ਹੀ ਨਹੀਂ। ਜਿਹੜੇ ਬੂਟੇ ਲਾਏ ਸੀ ਪਾਣੀ ਵੀ ਨਹੀਂ ਪਾਇਆ ਇਹਨਾਂ ਨੇ।
ਮੈਟਰੋ ਬੱਸਾਂ ਬੰਦ ਹੋ ਗਈਆਂ ਜੀ।
ਸਾਰਾ ਕੁਝ ਹੀ ਬੰਦ ਹੈ। ਆ 10 ਸਾਲ ਨਾਲ ਤਬਾਹ ਹੋ ਗਈ ਆਪਣੇ। ਇਸ ਕਰਕੇ ਜੇ ਵਾਪਸ ਪੰਜਾਬ 'ਚ ਸ਼ਾਂਤੀ ਲੈ ਕੇ ਆਉਣੀ ਹੈ, ਵਾਪਸ ਤਰੱਕੀ ਲੈ ਕੇ ਆਉਣੀ ਹੈ, ਵਾਪਸ ਤੁਹਾਨੂੰ ਆਟਾ, ਦਾਲ, ਸ਼ਗਨ, ਪੈਨਸ਼ਨਾਂ, ਸਾਰੀਆਂ ਚੀਜ਼ਾਂ ਲਾਗੂ ਕਰਾਉਣੀਆਂ, ਤਾਂ ਇਹ ਆਪਣੇ ਕੋਲ ਇੱਕੋ ਹੀ ਗੱਲ ਹੈ, ਤੱਕੜੀ ਚੋਣ ਨਿਸ਼ਾਨ ਹੈ। ਪਹਿਲੇ ਹੀ ਦਿਨ, ਜਿਸ ਦਿਨ ਸਰਕਾਰ ਬਣਾਤੀ, ਪਹਿਲੇ ਹਫਤੇ ਹੀ ਤੁਹਾਨੂੰ ਫਿਰ ਤੋਂ ਉਵੇਂ ਹੀ ਆਟਾ, ਦਾਲ, ਸ਼ਗਨ, ਪੈਨਸ਼ਨ।